ਹੁਸ਼ਿਆਰਪੁਰ ਚ ਬੀਤੀ ਰਾਤ ਕਸਵਾ ਮਾਲਪੁਰ ਦੇ ਦਾਣਾ ਮੰਡੀ ਨੇੜੇ ਹੋਈ ਖੋਨੀ ਝੜਵਤੇ ਗੋਲੀਬਾਰੇ ਮਾਮਲੇ ਚ ਹੁਸ਼ਿਆਰਪੁਰ ਪੁਲਿਸ ਵੱਲੋਂ ਦੋਹਾਂ ਧਿਰਾਂ ਤੇ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਪੁਲਿਸ ਨੇ ਇਸ ਮਾਮਲੇ ਚ ਦੋਨਾਂ ਧਿਰਾਂ ਤੇ 307 ਦਾ ਪਰਚਾ ਦਰਜ ਕੀਤਾ ਹੈ ਇਹ ਮਨੁਨਾਪਾ ਉੱਭਾਰਿਆ ਆ ਤੇ ਇਹਦੇ ਕਰਕੇ ਜੇ ਪਾਸੇ ਮੰਨਦੀਪ ਕੀਤੀ ਪਾਰਟੀ ਕੋਲ ਵੀ ਤੇ ਜੇ ਪਾਸੇ ਸੰਦੀਪ ਪਾਰਟੀ ਕੋਲ ਵੀ ਜਿਨਾ ਦੇ ਆਪਸੇ ਕਹਾਣੀ ਹੋਈ ਕੱਲ ਦਿਨੇ ਵੀ ਨਾ ਕੋਈ ਬੋਲਦਵਾਰਾ ਹੋਇਆ ਆਪਸੇ ਟਕਾ ਪੀ ਗਈ ਇਸ ਤਰੀਕੇ ਨਾਲ ਜਿਦਿਆ ਇਨ ਬਿਟਵੀਨ ਨੇ ਹੈਗੇ ਆ ਪਾਰਟੀਆਂ ਜਿਹੜੀ ਰਹੀ ਉਹ ਅਭਿਆਨ ਦੀ ਵੀ ਤੇ ਇਨ ਬਿਟਵੀਨ ਜਦੋਂ ਸ਼ਾਮ ਨੂੰ ਆ ਪਾਰਟੀਆਂ ਦੋਨੋਂ ਪਾਰਟੀਆਂ ਆ ਜੁੜ ਕਰ ਰਹੀਆਂ ਸੀਆਂ ਇਦੇ ਵਿੱਚ ਇੱਕ ਪਾਰਟੀ ਜਿਹੜੀ ਸਾਹਮਣੇ ਤੋਂ ਦੂਜੀ ਪਾਰਟੀ ਜਿਹੜੀ ਹੈਗੀ ਰੂਜਾ ਗਰੁੱਪ ਜਿਹੜਾ ਸੰਜੂ ਗਰੁੱਪ ਹੈਗਾ ਉਹਦੇ ਪੰਜ-ਛੇ ਮੁੰਡੇ ਕਾਰ ਤੋਂ ਸਾਹਮਣੇ ਤੋਂ ਆ ਗਏ ਉੱਥੇ ਇਹਨਾਂ ਨੇ ਆ ਡਾਂਸ ਹੋਟਲ ਦੇ ਨਾਲ ਲੜਾਈ ਵੀ ਹੋਈ ਤੇ ਇਹਨਾਂ ਨੇ ਇਲੀਗਲ ਵੈਪਨਸ ਯੂਜ਼ ਕਰਕੇ ਫਾਇਰ ਵੀ ਕੀਤੇ ਸਕੇ ਜਿਦੇ ਵਿੱਚ ਇੱਕ ਉਹ ਲੋਕਾਂ ਨੂੰ ਫਾਇਰਆਮ ਇੰਜਰੀ ਹੈਗੀ ਦੋ ਲੋਕਾਂ ਨੂੰ ਬਲੰਟ ਇੰਜਰੀ ਹੈਗੀ ਤੇ ਦੂਜੀ ਧਿਰ ਜਿਹੜੀ ਹੈਗੀ ਜਿਹੜੇ ਸੰਜੂ ਵਾਲੇ ਦੇ ਰਹੇਗੀ ਉਹਦੇ ਵਿੱਚ ਅ ਦੋ ਲੋਗਾਂ ਨੂੰ ਫਾਇਰਆਮ ਇੰਜਰੀ ਹੋਈ ਤੇ ਇੱਕ ਬੰਦੇ ਨੂੰ ਬਲੰਟ ਸ਼ੱਕ ਲੱਗੀ ਹੈ। ਇਸ ਤੋਂ ਇਲਾਵਾ ਬਾਕੀ ਫਰਦਰ ਅਸੀਂ ਹਾਲੇ ਤੱਕ ਜਿਹੜਾ ਹੈਗਾ ਉਹ ਬੰਦੇ ਜਿਹੜੇ ਐਡਮਿਟ ਹੈਗੇ ਉੱਥੇ ਪੁਲਿਸ ਗਾਰਡ ਲਾ ਕੇ ਇਹਨਾਂ ਨੂੰ ਉਹ ਕੋਰਡਨ ਕੀਤਾ ਜਾ ਰਿਹਾ ਹੈਗਾ। ਜਦੋਂ ਇਹਨਾਂ ਦਾ ਇਲਾਜ ਹੋ ਜਾਂਦਾ ਹੈਗਾ ਇਹਨਾਂ ਨੂੰ ਇਮੀਡੀਏਟਲੀ ਅਰੈਸਟ ਕੀਤਾ ਜਾਏਗਾ। ਜਿਹੜੇ ਲੋਕ ਹੋਰ ਇਹਨਾਂ ਦੇ ਪਿੱਛੇ ਹੈਗੇ ਜਿਨ੍ਹਾਂ ਨੇ ਵੈਪਨ ਯੂਜ਼ ਕੀਤਾ ਹੈਗਾ ਉਹਦੀ ਫਰਦਰ ਵੈਰੀਫਿਕੇਸ਼ਨ ਅਸੀਂ ਕਰ ਰਹੇ ਹਾਂ। ਸਾਡੀ ਸੀਆਈਏ ਦੀ ਟੀਮ ਤੇ ਨਾਲ ਐਸਐਚਓ ਤੇ ਨਾਲ ਡੀਐਸਪੀ ਡੀ ਇਸ ਚੀਜ਼ ਨੂੰ ਅੱਗੇ ਫਰਦਰ ਇਨਵੈਸਟੀਗੇਟ ਕਰ ਰਹੇ ਹੈਗੇ ਤੇ ਇਹਨਾਂ ਦੋਨਾਂ ਦੇ ਰਾਤੇ 307 ਦੇ ਤਹਿਤ ਵੱਖਰੇ ਵੱਖਰੇ ਜਿਹੜੇ ਵੀ ਲੋਕ ਹੈਗੇ ਉਹਨਾਂ ਨੂੰ ਸਟ੍ਰਿਕਟਲੀ ਐਸ ਪਰ ਦਿ ਲੌਗ ਬੁੱਕ ਕੀਤਾ ਜਾਏਗਾ ਜੀ ਜਿੱਤੇ ਕੱਲ ਦੇ ਰਾਤ ਨੂੰ ਮਾਲਕੋਟੇ ਫਾਇਰਿੰਗ ਹੋਇਆ ਤੋਂ ਉਪਰ ਚਾਹੇ ਕੋਈ ਜਾਂ ਹੋ ਜੇ ਤੇ ਕਿ ਕੁਝ ਸਾਹਮਣੇ ਆਇਆ ਵੀ ਨਹੀਂ ਜਿਹੜੀ ਪ੍ਰਾਇਮਰੀ ਇਨਵੈਸਟੀਗੇਸ਼ਨ ਹੈਗੀ ਸਾਡੀ ਉਹਦੇ ਵਿੱਚ ਸਾਹਮਣੇ ਆਇਆ ਕਿ ਕੱਲ ਦਿਨੇ ਦੋ ਲੋਕਲ ਗਰੁੱਪਸ ਹੈਗੇ ਜਿਨ੍ਹਾਂ ਦਾ ਕੋਈ ਚੋਰੀ ਦੇ ਮੈਟਰ ਨੂੰ ਲੈ ਕੇ ਆਪਸ ਵਿੱਚ ਕਾਸਣੀ ਹੋਈ ਤੇ ਹੱਤੋਂ ਪਈ ਹੋਈ ਜਿਹਦੇ ਬਾਅਦ 'ਚ ਜਿਹੜਾ ਹੈਗਾ ਇਹਨਾਂ ਨੇ ਸਾਹਮਣੂ ਜਦੋਂ ਦੋਨੋਂ ਇੱਕ ਦੂਜੇ ਨੂੰ ਸਾਹਮਣੇ ਟਕਰਾਈ ਹੈਗੀ ਦੋਨੋਂ ਦੀਆਂ ਰਾਂ ਦੀ ਗੱਡੀਆਂ ਤੇ ਉੱਥੇ ਦਾਣਾ ਮੰਡੀ ਦੇ ਕੋਲ ਇੱਕ ਦੂਜੇ ਨੂੰ ਰੋਕ ਕੇ ਇਹਨਾਂ ਨੇ ਆਪਸ 'ਚ ਡਾਂਗ ਛੋਟੇ ਦੇ ਨਾਲ ਪਹਿਲਾਂ ਇੱਕ ਦੂਜੇ ਦੇ ਨਾਲ ਕੁੱਟਮਾਰ ਕੀਤੀ ਫੇਰੀ ਵਿੱਚ ਇਲੀਗਲ ਵੈਪਨਸ ਯੂਜ਼ ਕਰਕੇ ਇਹਨਾਂ ਨੇ ਫਾਇਰ ਵੀ ਕੀਤੀ ਇੱਕ ਦੂਜੇ ਪਾਰਟੀਆਂ ਤੇ ਤੇ ਜਿਹਦੇ ਵਿੱਚ ਇੱਕ ਧਿਰ ਵੱਲੋਂ ਦੋ ਲੋਕਾਂ ਨੂੰ ਫਾਇਰਆਮ ਇੰਜਰੀ ਲੱਗੀ ਹੈਗੀ ਤੇ ਦੂਜੀ ਧਿਰ ਵੱਲੋਂ ਵੀ ਦੋ ਲੋਕਾਂ ਨੂੰ ਫਾਇਰਆਮ ਇੰਜਰੀ ਹੈਗੀ ਬਾਕੀ ਦੋਨੋਂ ਧਿਰਾਂ ਤੇ ਤਿੰਨ ਲੋਕ ਬਲੰਟ ਇੰਜਰੀਜ਼ ਸਫਰ ਕਰ ਰਹੇ ਹੈਗੇ ਕੋਈ ਵੀ ਹੁਣ ਤੱਕ ਜਿਹੜਾ ਹੈਗਾ ਬੰਦਾ ਕ੍ਰਿਟੀਕਲ ਨਹੀਂ ਹੈਗਾ ਕਿਸੇ ਦੇ ਬਾਹ ਤੇ ਗੋਲੀ ਲੱਗੀ ਹੈਗੀ ਕਿਸੇ ਦੇ ਪੈਰ ਤੇ ਲੱਤ ਤੇ ਗੋਲੀ ਲੱਗੀ ਹੈਗੀ ਤੇ ਆ ਜਿਹੜਾ ਲੇਟ ਨਾਈਟ ਜਿਹਦਾ ਇਨਸੀਡੈਂਟ ਰਿਪੋਰਟ ਹੋਇਆ ਇਮੀਡੀਟਲੀ ਪੁਲਿਸ ਨੇ ਪਹੁੰਚ ਕੇ ਉੱਥੇ ਜਿਹੜਾ ਇਹਨਾਂ ਦੇ ਬਿਆਨ ਹੁਣ ਦਰਜ ਕਰ ਰਹੇ ਹੈਗੇ ਸੀ ਤੇ ਆ ਦੋਨੋ ਪਾਰਟੀਆਂ ਦੇ ਲੋਕ 7 ਲੋਕ ਹਸਪੀਟਲ 'ਚ ਜਿਹੜੇ ਹੈਗੇ ਵਕ ਵਕ ਬਲੰਟ ਇੰਜਰੀਜ਼ ਕਰਕੇ ਤੇ ਫਾਇਰ arm ਇੰਜਰੀਜ਼ ਕਰਕੇ ਜਿਦੇ ਵਿੱਚ ਮੈਂ ਤੁਹਾਨੂੰ ਦੱਸਿਆ ਕਿ 4 ਲੋਕਾਂ ਦੇ ਬਾਹਾਂ ਤੇ ਲੱਤ ਤੇ ਫਾਇਰ arm ਇੰਜਰੀ ਹੈਗੀ 3 ਲੋਕਾਂ ਦੇ ਬਲੰਟ ਸੱਟਾਂ ਹੈਗੀਆਂ ਤੇ ਉਹ ਹਸਪੀਟਲ 'ਚ ਐਡਮਿਟ ਹੈਗੇ ਜਿੱਥੇ ਅਸੀਂ ਗਾਰਡ ਲਾ ਕੇ ਉਹਨਾਂ ਨੂੰ ਕੋਰਡਨ ਕੀਤਾ ਹੋਇਆ ਹੈਗਾ ਜਦੋਂ ਡਿਸਚਾਰਜ ਕੀਤਾ ਜਾਏਗਾ ਉਹਨਾਂ ਨੂੰ ਅਸੀਂ ਮੁਕੱਦਮੇ 'ਚ ਅਰੈਸਟ ਕਰਾਂਗੇ ਇਸ ਤੋਂ ਇਲਾਵਾ ਜਿਹੜੇ ਬਾਕੀ ਲੋਕ ਹੈਗੇ ਜਿਹਦੇ ਇਸ 'ਚ ਇਨਵੋਲਡ ਹੈਗੇ ਉਹਨਾਂ ਨੂੰ ਵੀ ਇਨਵੈਸਟੀਗੇਸ਼ਨ ਦੇ ਦੌਰਾਨ ਜਿੰਨੇ ਜਿੰਨੇ ਦੇ ਨਾਮ ਸਾਹਮਣੇ ਆਣਗੇ ਉਹਨਾਂ ਨੂੰ ਸਖਤ ਦਰਾਵਾਂ ਦੇ ਤਹਿਤ ਮੁਕਦਮੇ ਦੇ ਅੰਦਰ ਜਿਹੜਾ ਹੈਗਾ ਇਹਨਾਂ ਨੂੰ ਅਰੈਸਟ ਕੀਤਾ ਜਾਏਗਾ ਦੋਨੋਂ ਦਿਰਾਤੇ ਅਸੀਂ 307 ਦੇ ਵੱਖਰੇ ਵੱਖਰੇ ਦੋ ਕੇਸ ਦਰਜ ਕਰ ਰਹੇ ਹੈਗੇ ਤੇ ਕਾਨੂੰਨ ਦੇ ਅਨੁਸਾਰ ਸਖਤ ਸਜ਼ਾਵਾਂ ਦੋਨੋਂ ਦਿਨਾਂ ਨੂੰ ਦਿੱਤੀ ਜਾਏਗੀ ਤੇ باقی ਫਰਦਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿਸੇ ਵੀ ਸ਼ਰਾਬਤੀ ਤੱਤ ਨੂੰ ਜਿਹੜਾ ਹੈਗਾ ਇਸ ਤਰੀਕੇ ਦੀ ਵਾਰਦਾਤ ਕਰਨ ਦੀ ਜਿਹੜੇ ਹੈਗੇ ਇਜਾਜ਼ਤ ਨਹੀਂ ਹੈ ਜੀ ਅਗਰ ਇਸ ਤਰੀਕੇ ਦਾ ਕੋਈ ਇਨਸੀਡੈਂਟ ਕਰਦਾ ਹੈਗਾ ਤੇ ਸਖਤਦਾਰਾਂ ਦੇ ਤਹਿਤ ਕਾਰਵਾਈ ਕੀਤੀ ਜਾਏਗੀ ਜੀ ਇਲੀਗਲ ਵੈਪਨ ਰਿਪੋਰਟ ਹੋਏ ਹੈਗੇ ਹੁਣ ਤੱਕ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈਗੀ ਕਿਉਂਕਿ ਜਿਹੜੇ ਦੋਨੋਂ ਪਾਰਟੀਆਂ ਦੇ ਹੀ 7 ਲੋਕ ਐਡਮਿਟ ਹੈਗੇ ਤੇ ਉਹਨਾਂ ਤੋਂ ਪੁਸਤਾਚ ਜਦੋਂ ਕਿਤੇ ਜਾਏਗੀ ਆਫਟਰ ਟ੍ਰੀਟਮੈਂਟ ਤੇ ਉਹਦਾ ਆਧਾਰ ਤੇ ਜਿਹੜੇ ਹੈਗੇ ਵੈਪਨਸ ਦੀ ਰਿਕਵਰੀਆਂ ਵੀ ਹੋਣਗੀਆਂ ਤੇ ਇਹਨਾਂ ਦੇ ਨਾਲ ਜਿਹੜੇ ਬਾਕੀ ਲੋਕ ਐਸੋਸੀਏਟ ਸੀਗੇ ਉਹ ਵੀ ਫੜੇ ਜਾਣਗੇ ਸਰ ਬੈਕਗ੍ਰਾਉਂਡ ਗੱਲ ਕਰੀਏ ਦੋਹਾਂ ਧਿਰਾਂ ਦੇ ਤਾਂ ਕਿ ਇਹਨਾਂ ਤੇ ਪਹਿਲਾਂ ਵੀ ਆਉਂਦੇ ਰਹੇ ਨੇ ਇਹਨਾਂ ਵਿੱਚ ਦੋ ਇੱਕ ਬੰਦੇ ਹੈਗੇ ਜਿਹੜੇ ਪਹਿਲਾਂ ਕ੍ਰਿਮੀਨਲ ਬੈਕਗ੍ਰਾਉਂਡ ਤੇ ਹੈਗੇ ਤੇ ਬਾਕੀ ਲੋਕਲ ਪਿੰਡ ਲੈਵਲ ਤੇ ਜਿਸ ਤਰੀਕੇ ਨਾਲ ਆਪਾਂ ਕਹਿੰਦੇ ਆ ਕਿ ਗੁੱਟਬਾਜੀ ਜਾਂ ਧੇਰਬਾਜੀ ਹੁੰਦੀ ਹੈਗੀ ਉਸ ਤਰੀਕੇ ਦੇ ਦੋ ਗਰੁੱਪਸ ਹੈਗੇ ਤੇ ਉਹ ਇਹਨਾਂ ਨੇ ਆਪਸ ਵਿੱਚ ਇਸ ਤਰੀਕੇ ਦੇ ਟੋਟਲ ਕਿੰਨਿਆਂ ਤਰ੍ਹਾਂ ਦੇ ਟੋਟਲ ਜਿਹੜਾ ਹੈਗਾ ਹਲੇ ਅੰਡਰ ਪ੍ਰੋਸੈਸ ਹੈਗਾ ਐਫ ਆਈ ਆਰ ਰਜਿਸਟ੍ਰੇਸ਼ਨ ਇੱਕ ਪਾਰਟੀ ਵੱਲੋਂ ਜਿਹੜਾ ਹੈਗਾ 6-7 ਬੰਦੇ ਹੈਗੇ ਦੂਜੀ ਪਾਰਟੀ ਵੱਲੋਂ ਵੀ 5-6 ਲੋਕ ਹੈਗੇ ਤੇ ਕੁਝ ਅਨਨੋਨ ਲੋਕ ਹੈਗੇ ਜਿਨ੍ਹਾਂ ਤੇ ਪਰਚਾ ਦਰਜ ਕੀਤਾ ਜਾ ਰਿਹਾ ਹੈਗਾ 5-6 5-6 ਦਿਰਾਂ ਦੋਨੋਂ ਪਾਸੇ ਬਾਈ ਨੇਮ ਹੈਗੀ ਕੁਝ ਅਨਨੋਨ ਲੋਕ ਹੈਗੇ ਜਿਨ੍ਹਾਂ ਤੇ ਪਰਚਾ ਦਸ ਕਰਕੇ ਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਇਦੇ ਵਿੱਚ ਜਿਹੜਾ ਹੈਗਾ ਹਾਲੇ ਤੱਕ ਸਾਹਮਣੇ ਡਾਇਰੈਕਟਲੀ ਇਹਨਾਂ ਦਾ ਰੋਲ ਜਿਹੜਾ ਹੈਗਾ ਕਿ ਨਸ਼ੇ ਦੇ ਵਪਾਰ ਕਰਕੇ ਆ ਝਗੜਾ ਹੋਣਾ ਸਾਹਮਣੇ ਨਹੀਂ ਆਇਆ ਹੈਗਾ ਬਟ ਇਹਨਾਂ ਦੇ ਕੁਝ ਲੋਕਾਂ ਤੇ ਜਿੱਦਾਂ ਮੈਂ ਕਿਹਾ ਦੋ ਲੋਕਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਤੇ ਉਹਨਾਂ ਦੇ ਪਿੱਛੇ ਵੀ ਕੁਝ ਲੋਕ ਹੈਗੇ ਜਿਹੜੇ ਜਿਨ੍ਹਾਂ ਤੇ ਐਨਡੀਪੀਐਸ ਐਕਟ ਦੇ ਪਰਚੇ ਦਰਜ ਹੈਗੇ ਤੇ ਲੋਕਲ ਲੈਵਲ ਦੀ ਰੈਵਲਰੀ ਜਿਹੜੀ ਹੈਗੀ ਉਹ ਹੋ ਸਕਦੀ ਹੈਗੀ ਉਸ ਉਸ ਚੀਜ਼ ਨੂੰ ਡਿਨਾਈ ਨਹੀਂ ਕੀਤਾ ਜਾ ਸਕਦਾ ਉਹ ਡਿਊਰਿੰਗ ਦੀ ਕੋਰਸ ਆਫ ਇਨਵੈਸਟੀਗੇਸ਼ਨ ਜਿੱਦਾਂ ਸਾਹਮਣੇ ਆਏਗੀ ਤੁਹਾਨੂੰ ਅਪਡੇਟ ਕਰਾਂਗੇ ਉਸ ਦੇ ਬਾਰੇ ਜਿਹੜਾ ਏਜ ਆਫ ਨਾਉ ਅਸੀਂ ਪ੍ਰੀਲਿਮਰੀ ਇਨਵੈਸਟੀਗੇਸ਼ਨ ਤੋਂ ਅਸੀਂ ਸਸਪੈਕਟ ਕਰ ਰਹੇ ਹੈਗੇ ਕਿ ਦੋ ਵੈਪਨ ਯੂਜ਼ ਕੀਤੇ ਗਏ ਹੈਗੇ ਦੋਨੋਂ ਦਿਰਾਵਾਂ ਵੱਲੋਂ ਤੇ ਬਾਕੀ ਡਿਊਰਿੰਗ ਦੀ ਕੋਰਸ ਆਫ ਇਨਵੈਸਟੀਗੇਸ਼ਨ ਜਿਹੜੀ ਚੀਜ਼ ਸਾਹਮਣੇ ਆਏਗੀ ਉਹਦੇ ਆਧਾਰ ਤੇ ਕਰਾਂਗੇ ਨਾ ਹਾਲੇ ਤੱਕ ਮੈਂ ਤੁਹਾਨੂੰ ਦੱਸਿਆ ਕਿ ਜਿਹੜੇ ਦੋਨੋਂ ਹੀ ਪਾਰਟੀਆਂ ਜਿਹੜੇ ਹੈਗੇ ਉਹਨਾਂ ਦੇ ਲੋਕ ਐਡਮਿਟ ਹੈਗੇ ਹਸਪੀਟਲ 'ਚ ਤੇ ਜਦੋਂ ਉਹਨਾਂ ਦਾ ਜਿੱਦਾਂ ਜਿੱਦਾਂ ਇਲਾਜ ਹੋ ਕੇ ਡਾਕਟਰ ਡਿਸਚਾਰਜ ਕਰਦਾ ਹੈਗਾ ਉਸ ਦੇ ਆਧਾਰ ਤੇ ਫਿਰ ਅੱਗੇ ਫਰਦਰ ਪੁਸਤਾਜ ਕਰਕੇ ਕਾਰਵਾਈ ਕੀਤੀ ਜਾਏਗੀ ਜਿਹੜੇ ਲੋਕ ਬਾਹਰ ਭਜੇ ਹੋਏ ਹੈਗੇ ਉਹਨਾਂ ਨੂੰ ਫੜਨ ਵਾਸਤੇ ਸਾਰੀ ਟੀਮ ਜਿਹੜੀ ਹੈਗੀ ਸਾਡੀ ਟੀਮ ਸੀਆਈਏ ਦੀ ਤੇ ਐਸਐਚਓ ਦੀ